ਥੋੜਾ ਹੋਰ ਵਾਧੇ ਫਿਰ ਵਾਧੇ ਸਾਰੇ ਆ ਜਾਣਗੇ।
ਨੇੜੇ ਆ ਕੇ ਬਣਾ, ਨੇੜੇ ਆ ਕੇ ਬਣਾ ਲਈ।
ਨੇੜੇ ਆ ਕੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨ ਧੰਨ ਬਾਬਾ ਜੋਗੀਪੀਰ ਦੇ ਸਥਾਨ ਪਿੰਡ ਰੱਲਾ ਤੋਂ ਬੋਲ ਰਹੇ ਹਾਂ ਕਿ ਜਿਹੜੀ ਸਾਡੀ ਨਵੀਂ ਪੰਚਾਇਤ ਸਰਦਾਰ ਹਰਭਜਨ ਸਿੰਘ ਦੀ ਹਾ- ਹਜ਼ੂਰੀ ਦੇ ਵਿੱਚ ਸਾਰੇ ਸਾ- ਉਹਦੇ ਮੈਂਬਰ ਸਾਹਿਬਾਨ ਉਹ ਨਾਲ ਚੱਲ ਕੇ ਇੰਨੀ ਮਿਹਨਤ ਕਰ ਰਹੇ ਨੇ ਕਿ ਜਿਹੜਾ ਇਹ ਸਥਾਨ ਹੈ ਉਹਨੂੰ ਆਪਣਾ ਨਤਮਸਤਕ ਹੁੰਦੇ ਹੋਏ ਜਿੱਥੇ ਡਿਊਟੀ ਸਾਹਿਬ ਤੋਂ ਅਸੀਂ ਅੰਦਰ ਵੜਦੇ ਹਾਂ, ਉੱਥੇ ਸਾਰੇ ਇੰਟਰਲੌਕ ਸਾਈਡ ਤੇ ਲੱਗ ਚੁੱਕੀ ਹੈ। ਜਿਹੜੀ ਸਾਡੀ ਡਿਊਟੀ ਸਾਹਿਬ ਹੈ, ਉਹਦੇ ਵਿੱਚ ਅਸੀਂ ਮੋਡੀਫਿਕੇਸ਼ਨ ਕਰਕੇ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਦਾ ਖਰਚਾ, ਉਹ ਵੀ ਸਾਡੀ ਤਿਆਰੀ ਹੈ ਉਹਦੇ ਵਿੱਚ। ਉਸ ਦੇ ਨਾਲ ਹੀ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਚੌਥ ਤੋਂ ਪਹਿਲਾਂ ਪਹਿਲਾਂ ਤੇ ਇੱਕ ਲੱਖ ਰੁਪਏ ਦੇ ਪੰਜ ਕੂਲਰ ਵੱਡੇ ਤੇ ਜਿਹੜੇ ਇੱਕ ਬਹੁਤ ਤੇਜ਼ ਤਰਾਰ ਹਵਾ ਵਾਲੇ ਨੇ, ਸੰਗਤਾਂ ਦੀਆਂ ਜਿਹੜੀਆਂ ਇੱਥੇ ਲੋੜਾਂ ਸੀ ਉਹਨੂੰ ਮੁੱਖ ਰੱਖਦੇ ਹੋਏ ਪੰਜ ਕੂਲਰ ਐਸੇ ਚੌਥ ਤੋਂ ਪਹਿਲਾਂ ਪਹਿਲਾਂ ਲਿਆਂਦੇ ਨੇ। ਤੇ ਇੱਕ ਸਾਡੇ ਇੱਥੇ ਵੀਹ ਫੁੱਟ ਦਾ ਬੰਦਿਆਂ ਦੇ ਇਸ਼ਨਾਨ ਕਰਨ ਵਾਸਤੇ ਚਾਲੀ ਫੁੱਟ ਦਾ ਚਾਲੀ ਫੁੱਟ ਦਾ ਜਿਹੜਾ ਉਹ ਇੱਥੇ ਸ਼ੈੱਡ ਹੈ, ਉਹ ਵੀ ਚੌਥ ਤੋਂ ਪਹਿਲਾਂ ਪਹਿਲਾਂ ਇੱਥੇ ਤਿਆਰ ਕਰਕੇ ਉਹ ਵੀ ਉਹਦੇ ਵਿੱਚ ਜਿਹੜੇ ਸਾਡੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਤੇ ਗਰਮੀ ਕਰਕੇ ਉੱਥੇ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਉਸ ਕਰਕੇ ਵੀ ਸਾਡਾ ਉਹ ਵੀ ਚਾਲੀ ਫੁੱਟ ਦਾ ਸ਼ੈੱਡ ਹੈ, ਉਹਦੇ ਵੀ ਚੌਥ ਤੋਂ ਪਹਿਲਾਂ ਪਹਿਲਾਂ ਤਿਆਰੀ ਹੈ। ਮਿਸਤਰੀ ਨੂੰ ਅਸੀਂ ਕਹਿ ਰੱਖਿਆ ਹੈ, ਉਦੋਂ ਪਹਿਲਾਂ ਪਹਿਲਾਂ ਤਿਆਰ ਹੋ ਜੂ। ਇਹ ਜਿਹੜੇ ਸਾਡੇ ਭਜਨ ਸਿੰਘ ਦੀ ਨਾਲ ਸਾਥੀ ਚੱਲ ਕੇ ਮੈਂਬਰ ਵੀ ਉਹ ਜਿਹੜਾ ਇੱਥੇ ਕੰਮ ਕਰ ਰਹੇ ਨੇ, ਸਾਰਾ ਨਗਰ ਉਹਦੀ ਸ਼ਲਾਘਾ ਕਰਦਾ ਹੈ ਔਰ ਇਲਾਕੇ ਦੇ ਵਿੱਚੋਂ ਸਾਨੂੰ ਬਹੁਤ ਉਹਦੀ ਸ਼ਲਾਘਾ ਮਿਲ ਰਹੀ ਹੈ, ਕਿਉਂਕਿ ਜਿਹੜਾ ਸੱਚੇ ਦਿਲੋਂ ਨਾਲ ਬੰਦਾ ਕੰਮ ਕਰਦਾ ਹੈ ਤਾਂ ਉਹਦੀ ਸ਼ਲਾਘਾ ਹੋਣੀ ਤਾਂ ਅਤੀ ਜ਼ਰੂਰੀ ਹੈ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਜੋਗੀ ਪੀਰ ਦੇ ਸਥਾਨ ਤੇ ਸੇਵਾ ਚੱਲ ਰਹੀ ਹੈ, ਉਹਨੂੰ ਆ ਕੇ ਦੇਖੋ, ਦੇਖ ਕੇ ਤੁਹਾਨੂੰ ਮਹਿਸੂਸ ਹੋਊਗਾ, ਬਾਹਰਲੀਆਂ ਵੀ ਸੰਗਤਾਂ ਨੂੰ ਪਤਾ ਲੱਗੂਗਾ ਵੀ ਇਸ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਕੀ ਤੇ ਅੱਜ ਕੀ ਹੋਣ ਜਾ ਰਿਹਾ ਥੋੜੇ ਸਮੇਂ ਦੇ ਵਿੱਚ। ਇਹ ਦੇਖਣ ਯੋਗ ਤੇ ਪਰਖਣ ਯੋਗ ਗੱਲਾਂ ਨੇ। ਇਹ ਸਾਡੀ ਬੇਨਤੀ ਹੈ ਸਾਰੀ ਸੰਗਤ ਨੂੰ, ਜਿੱਥੇ ਦੇਸਾਂ ਵਿਦੇਸ਼ਾਂ ਦੇ ਵਿੱਚ ਬਾਬਾ ਜੋਗੀ ਪੀਰ ਦੇ ਸ਼ਰਧਾਲੂ ਬੈਠੇ ਨੇ, ਉਹ ਇਸ ਗੱਲ ਨੂੰ ਨੋਟ ਕਰਨ ਕਿ ਤੁਹਾਡਾ ਜਿਹੜਾ ਦਿੱਤਾ ਹੋਇਆ ਦਾਨ ਹੈ ਉਹ ਸਹੀ ਮਾਇਨੇ 'ਚ ਲੱਗ ਰਿਹਾ ਹੈ ਕਿ ਨਹੀਂ ਲੱਗ ਰਿਹਾ, ਉਹ ਤਾਂ ਉਹ ਦੇਖਣ ਆ ਕੇ, ਤਾਂ ਕਿ ਅਸੀਂ ਤਾਂ ਆਪਣੇ ਵੱਲੋਂ ਪੂਰਾ ਨਗਰ ਵੱਲੋਂ, ਸਮੂਹ ਨਗਰ ਵੱਲੋਂ ਤੇ ਸਰਦਾਰ ਹਰਭਜਨ ਸਿੰਘ ਸਰਪੰਚ ਵੱਲੋਂ ਤੇ ਨਾਲ ਇਹਨਾਂ ਦੇ ਸਾਥੀ ਮੈਂਬਰ ਤਨ ਮਨ ਧਨ ਨਾਲ ਪੂਰੀ ਜੱਜ ਕੇ ਸੇਵਾ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ। ਸੋ ਇਸ ਕਰਕੇ ਅਸੀਂ ਪੂਰੀ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਬਾਬਾ ਜੋਗੀ ਪੀਰ ਦੇ ਜਿਹੜੇ ਪਿੱਛੇ ਸਥਾਨ ਤੇ ਉੱਥੇ ਸੰਗਮਰ ਲੱਗਣੀ ਹੈ, ਕਢਾ ਘੋੜੇ ਵਾਲੀ ਜਿਹੜੀ ਫੋਟੋ ਆ ਬਾਬਾ ਜੀ ਦੇ, ਉਹ ਤੇ ਸੰਗਤਾਂ ਦੀ ਰਾਏ ਸੀ ਕਿ ਉਹ ਤੇ ਗਹਿਣੇ ਵੀ ਉਹਦੇ ਵਿੱਚ ਪਾਉਣੇ ਨੇ, ਗਲ ਦੇ ਵਿੱਚ ਕੰਠਾ ਜਾਂ ਉੱਥੇ ਸੰਗੇਮਰਮਰ ਲੱਗਣਾ ਹੈ, ਤੇ ਉਹ ਵੀ ਤਿਆਰੀ 'ਚ ਹੈ, ਉਹ ਵੀ ਕੰਮ ਸ਼ੁਰੂ ਕਰਾਂਗੇ।
ਸੰਗਮਰਮਰ ਲੱਗਣੀ ਆ।
ਮਿਸਤਰੀ ਸਾਹਿਬ ਜਦੋਂ ਆ ਗਏ, ਉਹ ਵੀ ਇੱਕ ਸਾਡੀ ਪ੍ਰਪੋਜ਼ਲ ਹੈ।